ਪੀਰ ਬਾਬਾ ਗੌਸ ਪਾਕ ਡੇਰਾ ਬਾਬਾ ਲੱਖ ਦਾਤਾ ਜੀ ਵੈਲਫੇਅਰ ਸੁਸਾਇਟੀ ਦੇ ਮੁਖੀ ਬੰਟੀ ਪਹਿਲਵਾਨ ਦੀ ਅਗਵਾਈ ਹੇਠ ਆਯੋਜਿਤ ਉਰਸ ਮੁਬਾਰਕ ਸਮਾਰੋਹ ਇਸ ਸਾਲ 29 ਜੂਨ ਨੂੰ ਪੂਰੀ ਸ਼ਰਧਾ ਅਤੇ ਧੂਮਧਾਮ ਦੇ ਨਾਲ ਮਨਾਇਆ ਜਾਵੇਗਾ। ਇਹ ਸਮਾਗਮ ਅੰਮ੍ਰਿਤਸਰ ਦੇ ਐਨਮ ਸਿਨੇਮਾ ਨੇੜੇ ਟੇਲਰ ਰੋਡ ਤੇ ਸਥਿਤ ਸਥਾਨ ਜੋ ਆਯੋਜਿਤ ਕੀਤਾ ਜਾ ਰਿਹਾ ਹੈ। ਇਸ ਵਿਸ਼ੇਸ਼ ਮੌਕੇ ਤੇ ਦੇਸ਼ ਭਰ ਤੋਂ ਸੂਫੀ ਸੰਤ, ਪੀਰ, ਫਕੀਰ, ਸਮਾਜ ਸੇਵੀ ਅਤੇ ਸ਼ਰਧਾਲੂ ਹਿੱਸਾ ਲੈ ਰਹੇ ਨੇ। ਪ੍ਰਸਿੱਧ ਸੂਫੀ ਗਾਇਕ ਕਾਸ਼ੀ ਨਾਥ ਆਪਣੀਆਂ ਪੇਸ਼ਕਾਰੀਆਂ ਨਾਲ ਮਾਹੌਲ ਨੂੰ ਅਧਿਆਤਮਿਕ ਰੰਗਾਂ ਨਾਲ ਭਰ ਦੇਣਗੇ। ਇਸ ਸ਼ੁਭ ਮੌਕੇ ਤੇ ਦਰਗਾਹ ਸ਼ਰੀਫ ਬਾਕਰਪੁਰ ਤੋਂ ਸਾਈਂ ਸੁਰਿੰਦਰ ਸ਼ਾਹ ਜੀ ਵੀ ਆਪਣੀ ਹਾਜ਼ਰੀ ਲਗਾਉਣਗੇ। ਸਤਿਗੁਰੂ ਪੀਰ ਬਾਬਾ ਮੇਸ਼ੀ ਸ਼ਾਹ ਜੀ ਅਤੇ ਹੋਰ ਪਤਵੰਤੇ ਵੀ ਇਸ ਸਮਾਗਮ ਦੀ ਸ਼ੋਭਾ ਵਧਾਉਣਗੇ। ਇਸ ਉਰਸ ਮੁਬਾਰਕ ਦਾ ਵਿਸ਼ੇਸ਼ ਭਾਈਚਾਰਾ, ਪਿਆਰ ਅਤੇ ਅਧਿਆਤਮਿਕ ਏਕਤਾ ਦਾ ਸੰਦੇਸ਼ ਫੈਲਾਉਣਾ ਹੈ। ਸਾਰੇ ਧਰਮ ਅਤੇ ਭਾਈਚਾਰਿਆਂ ਦੇ ਸ਼ਰਧਾਲੂਆਂ ਨੂੰ ਇਸ ਸਮਾਗਮ ਵਿੱਚ ਸ਼ਾਮਲ ਹੋਣ ਦੀ ਬੇਨਤੀ ਕੀਤੀ ਜਾਂਦੀ ਹੈ।
ਮੈਂ ਬੰਟੀ ਪਹਿਲਵਾਨ। ਇਹ ਐਨਮ ਸਿਨੇਮੇ ਤੇ ਜਿਹੜਾ ਮੇਲਾ ਮਨਾਇਆ ਜਾਂਦਾ ਵਾ, ਉਸ ਦੇ ਰਹਿਨਮਾ ਚਲੋ ਜੋ ਸੇਵਾ ਸਰਕਾਰ ਨੇ ਸਾਡੀ ਲਾਈ ਹੈ, ਅਸੀਂ ਸਾਰੇ ਭਰਾ ਰਲ ਕੇ ਮੇਲਾ ਕਰਾਉਂਦੇ ਹਾਂ। ਜੋ ਅੱਜ ਮਹਿੰਦੀ ਰਸਮ ਹੈ, ਝੰਡਾ ਰਸਮ ਆ, ਜੋ ਅਸੀਂ ਸਾਰੇ ਵੀਰ ਰਲ ਕੇ ਸੰਪੂਰਨ ਕਰਦੇ ਪਏ ਹਾਂ। ਕੱਲ੍ਹ ਤੋਂ ਵੱਡੀ ਮਹਿਫਲ ਆ ਤੇ ਉਹਦੇ ਵਿੱਚ ਸਾਡੇ ਗੁਰੂ ਪੀਰ ਬਾਬਾ ਮਿਸ਼ਾ ਜੀ ਆ ਰਹੇ ਨੇ ਤੇ ਨਾਲ ਸਾਡੇ ਕੋਲ ਸੰਤ ਖਲੋਤੇ ਨੇ ਬਟਾਲੇ ਤੋਂ, ਬਾਬਾ ਬੱਬੂ ਸ਼ਾਹ ਜੀ, ਉਹ ਆਏ ਨੇ। ਨਾਲ ਮੇਰੇ ਚੇਅਰਮੈਨ ਸਾਹਿਬ ਲਾਲੀ ਬਾਬਾ ਜੀ, ਉਹ ਇਹਨਾਂ ਉਹਨਾਂ ਦੇ ਅੰਦਰ ਹੀ ਅਸੀਂ ਸਾਰੇ ਰਹਿ ਕੇ ਮੇਲਾ ਕਰਾਈਦਾ ਹੈ। ਬਾਕੀ ਮਿਹਰਬਾਨੀ। ਇਹ 25ਵਾਂ ਮੇਲਾ ਅਸੀਂ ਕਰਵਾ ਰਹੇ ਹਾਂ ਤੇ ਜੋ ਵੀ ਸਾਰੇ ਭਰਾ ਧੂਮਧਾਮ ਨਾਲ ਹੀ ਕਰਾ ਰਹੇ।
ਸੰਗਤਾਂ ਵਾਸਤੇ ਕੀ ਪ੍ਰਬੰਧ ਕੀਤੇ ਗਏ?
ਸੰਗਤਾਂ ਵਾਸਤੇ ਲੰਗਰ ਲਾਇਆ, ਅਟੂਟ ਲੰਗਰ ਚੱਲ ਰਿਹਾ ਵਾ। ਬਾਕੀ ਸੰਤ ਜਿਹੜੇ ਸੰਤ ਸਾਡੇ ਫਕੀਰ ਆ ਰਹੇ, ਉਹਨਾਂ ਨੂੰ ਬੁਲਾਇਆ ਗਿਆ, ਉਹ ਆਏ ਨੇ। ਛਬੀਲ ਠੰਡੀਆਂ ਸਭ ਕੁਝ ਲੱਗ ਰਿਹਾ। ਬਾਕੀ ਤੁਸੀਂ ਦੱਸ ਦਿਓ ਭਰਾ।
ਜੀ ਗਗਨ ਜੀ, ਕੀ ਕਹਿਣਾ ਚਾਹੋਗੇ?
ਜੈ ਮਾਤਾ ਦੀ ਜੀ। ਪਹਿਲੇ ਤੇ ਸਾਰੀਆਂ ਸਮੂਹ ਸੰਗਤਾਂ ਨੂੰ ਸਾਡੇ ਪੀਰ ਬਾਬਾ ਗੌਸ ਪਾਕ ਸਰਕਾਰ ਦੇ ਮੇਲੇ ਦੀਆਂ ਬਹੁਤ ਬਹੁਤ ਮੁਬਾਰਕਾਂ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਔਰ ਸ਼ਹਿਰ ਦੀਆਂ ਬਹੁਤ ਹੀ ਮਹਾਨ ਹਸਤੀਆਂ, ਜਿਹੜੇ ਮੋਹਤਬਰ ਸੱਜਣ ਨੇ, ਸਾਰੇ ਮਿੱਤਰ ਪਹੁੰਚ ਰਹੇ ਨੇ। ਸੋ ਸਾਡੀ ਅੱਜ ਮਹਿੰਦੀ ਰਸਮ ਆ ਔਰ ਕੱਲ੍ਹ ਜਿਹੜੀ ਵੱਡੀ ਮਹਿਫਲ ਆ। ਸੋ ਸਾਰੇ ਸ਼ਹਿਰ ਵਾਸੀਆਂ ਨੂੰ ਦਿਲ ਦੀਆਂ ਗਹਿਰਾਈਆਂ ਤੋਂ welcome ਆ ਜੀ। ਉਹ ਆਓ, ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ। ਸਾਡੇ 'ਚ ਜਿਹੜੇ ਸਾਡੇ ਗੁਰੂ ਪੀਰ ਨੇ ਬਾਬਾ ਮੇਸ਼ੀ ਸ਼ਾਹ ਜੀ, ਉਹ ਵੀ ਆਪਣਾ ਪਹੁੰਚ ਰਹੇ ਨੇ ਔਰ ਸਾਡੇ ਜਿਹੜੇ ਸੁਰਿੰਦਰ ਸ਼ਾਹ ਜੀ, ਜਿਹੜੇ ਮੰਡਾ ਆਪਣਾ ਉੱਥੋਂ ਨੇ ਬਾਕਰਪੁਰ ਤੋਂ, ਸਰਕਾਰ ਮੁਹਾਲੀ ਤੋਂ, ਉਹ ਵੀ ਇੱਥੇ ਉਚੇਚੇ ਤੌਰ ਤੇ ਪਹੁੰਚ ਰਹੇ ਨੇ। ਅਸੀਂ ਉਹਨਾਂ ਦਾ ਵੀ ਜੀ ਆਇਆਂ ਕਹਿੰਦੇ ਹਾਂ ਔਰ ਆਓ ਸਾਰੇ ਜਣੇ ਰਲ ਕੇ ਸਰਕਾਰ ਦਾ ਸਜਦਾ ਕਰੀਏ ਔਰ ਸਾਰਿਆਂ ਨੂੰ ਆਸ਼ੀਰਵਾਦ ਦਵਾਈਏ।
ਗਗਨ ਜੀ, ਅੱਜ ਕਿਹੜੀ ਰਸਮ ਕੀਤੀ ਗਈ ਹੈ?
ਅੱਜ ਸਰਕਾਰ ਦੀ ਮਹਿੰਦੀ ਰਸਮ ਹੀ ਜੀ। ਪਹਿਲੇ ਝੰਡਾ ਰਸਮ ਕੀਤੀ ਗਈ ਆ, ਉਸ ਤੋਂ ਬਾਅਦ ਫਿਰ ਆਪਣਾ ਮਹਿੰਦੀ ਰਸਮ ਜਿਹੜੀ ਆ ਉਹ ਕੀਤੀ ਜਾਊਗੀ। ਉਸ ਤੋਂ ਬਾਅਦ ਸ਼ੋਭਾ ਯਾਤਰਾ ਜਿਹੜੀ ਆ ਉਹ ਕੱਢੀ ਜਾਂਦੀ ਆ। ਹਰ ਸਾਲ ਦੀ ਤਰ੍ਹਾਂ ਜਿਸ ਤਰ੍ਹਾਂ ਪਹਿਲੇ ਕੱਢੀ ਦੀ ਆ, ਉਸ ਤਰ੍ਹਾਂ ਹੀ ਸ਼ੋਭਾ ਯਾਤਰਾ ਕੱਢੀ ਗਈ ਆ ਤੇ ਜਿਹਦੇ 'ਚ ਮੇਰੇ ਹਿਸਾਬ ਨਾਲ ਅੱਜ ਤੋਂ 3 ਦਿਨ ਪਹਿਲੇ ਲੰਗਰ ਸਟਾਰਟ ਕੀਤਾ ਵਾ, 24 ਘੰਟੇ ਲੰਗਰ ਸਟਾਰਟ ਆ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਆਓ, ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ।
बिस्मिल्लाहिर्रहमानिर्रहीम। मैं शागब साबरी उर्फ बब्बू शाह चिश्ती साबरी, बटाला शरीफ से राकेश कुमार बंटी पहलवान जी, जो जहाँ के शहजादा नशीन हैं, इनके बुलावे पर हम हर साल की तरह ये आज 25वां उर्स मुबारक है जिसमें आए हैं और झंडे की रस्म जो बंटी पहलवान, राकेश पहलवान, शहजादा नशीन की मौजूदगी में हो चुकी है। अभी बस मेहंदी डोरी की रस्म होगी और जो पूरे एरिए में पैदल काफिला जाएगा, फिर दरबार में, बाबा जी के दरबार में मेहंदी डोरी लगेगी और उसके बाद महफिल शमा का आगाज़ होगा और कल जो है बड़ी महफिल शमा होगी और देश विदेश से, हर स्टेट से यहाँ फ़कीर आ रहे हैं, संत आ रहे हैं अलग अलग दरबारों से, जैसे हम आए हैं, और लंगर के, पानी के तमाम इंतज़ाम जो है यहाँ मौजूद है और पूरे शहर में अमन अमान के साथ ये उर्स मनाया जाता है हर साल की तरह। और इस साल भी हम दुआ करते हैं कि अमन अमान से ये उर्स मनाया जाएगा। आमीन, आमीन, आमीन।
ਧੀਰਜ ਜੀ, ਕੀ ਕਹਿਣਾ ਚਾਹੋਗੇ ਜਿਹੜੀ ਅੱਜ ਰਸਮ ਹੈ ਜੀ?
ਮੈਂ ਧੀਰਜ ਕਾਕੜੀਆ। ਪੀਰ ਬਾਬਾ ਗੌਸ ਪਾਕ ਡੇਰਾ ਬਾਬਾ ਲੱਖ ਦਾਤਾ ਜੀ ਦੇ ਹਰ ਸਾਲ ਦੀ ਤਰ੍ਹਾਂ ਮੇਲਾ ਮਨਾਇਆ ਜਾਂਦਾ। ਸਾਡੇ ਵੱਡੇ ਭਰਾ ਬੰਟੀ ਪਹਿਲਵਾਨ ਜੀ ਦੀ ਅਧਿਅਕਸ਼ਤਾ ਵਿੱਚ ਅੱਜ ਮਹਿੰਦੀ ਰਸਮ ਸਾਰੇ ਮਨਾ ਰਹੇ ਨੇ, ਸਾਰੇ ਇੱਥੇ ਇਕੱਠੇ ਹੋਏ ਨੇ ਤੇ ਕੱਲ ਬਾਬਾ ਜੀ ਦਾ ਉਰਸ ਹੈ। ਕੱਲ ਸਾਰਿਆਂ ਨੂੰ ਬੇਨਤੀ ਕਰਾਂਗਾ, ਸਾਰੇ ਸ਼ਹਿਰ ਵਾਸੀਆਂ ਨੂੰ ਵੀ ਕੱਲ ਸਾਰੇ ਵੱਧ ਚੜ੍ਹ ਕੇ ਪਹੁੰਚਣ ਬਾਬਾ ਜੀ ਦਾ ਮੇਲਾ ਤੇ ਨਾਲ ਲਾ ਕੇ ਆਪਣਾ ਲੰਗਰ ਪ੍ਰਸ਼ਾਦਾ ਛਕਣ, ਸਾਰੇ ਪਰਿਵਾਰ ਨਾਲ ਆਉਣ।